ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਵੀਰ ਜੀ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੌ ਅਠਾਨਵੇਂ ਜੀ।
ਠੀਕ ਹੈ ਜੀ।
ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ, ਨਾਮ ਮੇਰਾ ਪ੍ਰਭ ਜੀ ਵੀਰ ਜੀ।
ਠੀਕ। ਤੇ ਆ ਕੱਟੀ ਆ ਕਿ ਝੋਟੀ ਆ?
ਇਹ ਵੀਰ ਜੀ ਕੱਟੀ ਜੇ।
ਅਹ ਮੰਨ ਲਓ ਖੀਰੀ ਲੱਗਦੀ ਆ।
ਹਾਂਜੀ, ਖੀਰੀ ਵੀ ਦੁੱਧ ਦਿੰਦਾ ਜੀ ਜਰੀਏ ਦੇ।
ਠੀਕ ਆ।
ਤੇ ਨਿੱਕਾ ਨਿੱਕਾ ਸਿੰਗ ਵੇਖੋ ਮੇਰਾ ਭਰਾ, ਉਂਗਲ ਹੀ ਪੈਂਦੀ ਜੀ।
ਚੰਗੀ ਸੋਹਣੀ ਆ, ਵਧੀਆ ਵਾ।
ਦੋ ਉਂਗਲਾਂ ਵੀ ਨਹੀਂ ਪੈਂਦੀਆਂ, ਦੋ ਉਂਗਲਾਂ ਵੀ ਨਹੀਂ ਵੇਖ ਲਓ ਪੈਂਦੀਆਂ, ਇੱਕ ਉਂਗਲ ਪੈਂਦੀ ਜਾਂ ਅੰਗੂਠਾ ਪੈਂਦਾ ਬਸ, ਬਾਕੀ ਰਿੰਗ ਸਿੰਗ ਵੀਰ ਜੀ।
ਠੀਕ ਆ।
ਤੇ ਬਾਕੀ ਕੋਈ ਫੋੜ ਛਾਂਗ ਨਹੀਂ ਹੈਗੀ ਮੇਰਾ ਭਰਾ।
ਠੀਕ ਆ। ਤੇ ਹੈ ਕਿ ਠੰਡੀ ਆ?
ਮੈਂ ਨਾ ਵੀਰ ਜੀ ਭਾਵੇਂ ਸਾਰੀ ਦਿਹਾੜੀ ਥੱਲੇ ਬੈਠੇ ਰਹੋ, ਵੇਖ ਲਓ ਪੋਟਾ ਪੋਟਾ ਥਣ ਜੁਣੀ, ਵੇਖ ਲਓ ਪੋਟਾ ਨਾਲ ਥਣ ਮਿਲਦਾ ਜੀ।
ਆ ਦੇਖੋ, ਮੈਂ ਵਧੀਆ ਥੱਲੋਂ ਝੋਲੀ ਵੀ ਚੰਗੀ ਤਿਆਰ ਕਰੂਗੀ।
ਮੈਂ ਨਾ ਬਹੁਤ ਸੋਹਣੀ ਝੋਲੀ ਕਰੂਗੀ ਵੀਰ ਜੀ ਤਿਆਰ।
ਹਾਂ, ਚੰਗੀ ਤੋਰ ਦੇ ਥੋੜੀ ਜੀ।
ਲਓ ਵੀਰ ਜੀ, ਲਓ ਜੀ ਮੇਰਾ।
ਇਹ ਚੰਗੀ ਸੋਹਣੀ ਆ ਕੱਟੀ।
ਤੇ ਬਾਕੀ ਵੀਰ ਜੀ ਅਲਬਖਸ਼ੀ ਦੀ ਕੱਟੀ ਏ।
ਆ ਇਹ ਵੀਰ ਤੈਨੂੰ ਪਤਾ, ਮੈਨੂੰ ਨਹੀਂ ਇਹ ਗੱਲ ਦਾ ਪਤਾ ਕਿਉਂਕਿ ਆਪ ਹੈ ਆ ਜਿੱਦਾਂ ਉਹਨੇ ਦੱਸਿਆ ਤੈਨੂੰ ਵੀ ਕਿਹਦੀ ਆ ਇਹ, ਬਾਕੀ ਵੀਡੀਓ ਕੱਢ ਕੇ YouTube ਤੇ ਵੇਖ ਲੈਣਾ।
ਨਹੀਂ, ਮੈਂ ਮਤਲਬ ਤੇਰੇ ਵਾਲੇ ਜਿੱਦਾਂ ਵੀ ਘਰੋਂ ਲੋਕੇ ਲੈਂਦੇ, ਉਹਦਾ ਜਿੱਦਾਂ ਆਪਾਂ ਨੂੰ ਦੱਸਿਆ ਅਗਲੇ ਨੇ, ਉਹਦਾ ਮੈਂ ਤੁਹਾਨੂੰ ਦੱਸਤਾ ਵਾ। ਹਾਂ, ਅਲਬਖਸ਼ੀ ਦੀ ਕੱਟੀ ਏ।
ਹਾਂ ਹਾਂ, ਇਸ ਵੇਲੇ ਤੇ ਤੁਹਾਡੀ ਆ ਕੱਟੀ ਏ, ਤੁਹਾਡੇ ਹੱਥ 'ਚ ਫੜਿਆ ਰੱਸਾ ਤੇ ਤੁਹਾਡੀ ਕੱਟੀ ਆ, ਤੇ ਕੱਟੀ ਹੈ ਮੈਨੂੰ ਲੱਗਦੀ ਬਰੀਕ ਚਮੜੀ ਦੀ ਆ,
ਐ ਉਹਨੇ ਸਾਡੀ ਆ ਵੀਰ ਜੀ। ਹਾਂਜੀ ਹਾਂਜੀ ਵੀਰ ਜੀ। ਨਹੀਂ ਨਹੀਂ, ਬਿਲਕੁਲ ਵੀਰ ਜੀ ਬਰੀਕ ਚਮੜੀ ਦੀ ਵੀਰ ਜੀ ਕੱਟੀ, ਬਿਲਕੁਲ ਬਰੀਕ ਚਮੜੀ ਦੀ ਆਖੋ।
ਤੇ ਚੰਗੀ ਸੋਹਣੀ ਆ,
ਸਾਫ ਹੈ ਕੱਟੀ ਵੀਰ ਜੀ, ਸਾਫ ਸਾਰੀ। ਜਿੱਦਣ ਵੀਰ ਜੀ ਜਿੱਦਣ ਵੀਰ ਜੀ ਵੱਡੀ ਵੀ ਨਾ ਕੱਟੀ ਤੇ ਕੱਟੀ ਮੁੱਲ ਪਾਊਗੀ ਆਪਣੇ ਖਲੋ ਕੇ ਕਰਾਂ ਹਨਾ।
ਤੇ ਹੈ ਹੀ ਹਰਿਆਣੇ ਦੀ ਮੱਝ ਦੀ ਕੱਟੀ ਆ। ਹੂੰ ਨਹੀਂ ਨਹੀਂ, ਪਾਊਗੀ ਪਾਊਗੀ, ਮੁੱਲ ਪਾਊਗੀ।
ਬਾਕੀ ਵੀਰ ਜੀ ਪਰਸੋਂ ਹੀਟ ਚਾਹੀਏ, ਆਪਣਾ ਟੀਕਾ ਨਹੀਂ ਭਰਾਇਆ ਕਿਉਂਕਿ ਬੱਚੀ ਹੈ ਜੀ।
ਅੱਛਾ ਬੱਚੀ, ਹਾਂ ਹਾਂ ਬੱਚੀ ਆ, ਉਹ ਸਾਂਭ ਕੀਤੀ ਆ ਕਿਸੇ ਨੇ।
ਹਾਂ ਹਾਂ, ਬੱਚੀ ਦਾ ਕਰਕੇ ਤੇ ਸਾਂਭ ਵੀ ਜੀ ਨਹੀਂ ਨਾ ਕੀਤੀ ਕਿਸੇ ਨੇ, ਚਲੋ ਜਿਹਨੇ ਵੀ ਜੀ ਸਾਂਭ ਕੀਤੀ ਉਹਨਾਂ ਵੰਡ ਜ਼ਿਆਦਾ ਖਾ ਗਈ ਨਹੀਂ ਆ।
ਹਾਂ ਠੀਕ ਠੀਕ।
ਹਾਂਜੀ, ਇਹਨੇ ਵੀ ਜੀ ਦੋ ਦੋਂਦੀ ਨੂੰ ਦੰਦ ਭੰਨੂਗੀ ਇੱਕੋ ਹੀ ਬਸ ਤੇ ਸੂਬੂ ਕੱਟੀ ਏ।
ਨਾ ਨਾ ਖੀਰੀ ਸੂਗੀ ਇਹ ਜੇ ਚੰਗ ਨਾ ਨਾ ਚੰਗੀ ਜੇ ਕੋਈ ਸਾਂਭ ਵਾਲਾ ਲੈ ਗਿਆ ਨਾ ਤੇ ਬੜੇ ਬੜੇ ਪ੍ਰੇਮੀ ਆ ਵੀ ਜਿਹੜੇ ਵੀਰ ਨਾ
ਜੇ ਕੋਈ ਸਾਂਭ ਵਾਲਾ ਲੈ ਗਿਆ ਫਿਰ ਤੇ ਵੀਰ ਜੀ ਗੱਲ ਨਹੀਂ ਵੀਰ ਵੀਰ ਜੀ ਕਦਰ ਹੀ ਉਹਨੇ ਪਾਉਣੀ ਜਿਹਨੂੰ ਪਤਾ ਹੈ ਨਾ ਕਿ ਚੀਜ਼ ਦਾ, ਕਦਰ ਹੀ ਉਹਨੇ ਪਾਉਣੀ ਚੀਜ਼ ਦੀ।
ਆ ਉਹਨੇ ਪਾਉਣੀ ਆ, ਦੂਜੇ ਨੇ ਤਾਂ ਆਖਣਾ ਮੈਨੂੰ ਫ੍ਰੀ ਮਿਲ ਜੇ।
ਨਹੀਂ ਤੇ ਹਰ ਕਿਸੇ ਨੇ ਕਹਿਣਾ ਪੰਦਰਾਂ ਹਜ਼ਾਰ ਲਾ, ਹਰ ਕਿਸੇ ਨੇ ਕਹਿਣਾ ਮੈਨੂੰ ਪੰਦਰਾਂ ਹਜ਼ਾਰ ਲਾ, ਉਹਨੇ ਵੀ ਕਦਰ ਉਹਨੇ ਪਾਉਣੀ ਆ।
ਆ, ਬਸ ਬਸ।
ਬਾਕੀ ਸਿੰਗਲ ਹੱਡੀ ਚ ਕੋਈ ਢਿੱਡ ਨਹੀਂ ਛੱਡਿਆ ਕਰੇ ਚੁਗਟੀ ਨੇ। ਤੇ ਬਾਕੀ ਭਾਵੇਂ ਗਾਵਾਂ ਵਾਂਗੂ ਭਾਵੇਂ ਇੱਧਰ ਹੱਥ ਫੇਰੀ ਜਾ ਮੇਰਾ ਜੀ, ਆਹ ਚੀਜ਼ਾਂ ਲੱਭਦੀ ਜੇ।
ਨਹੀਂ ਨਹੀਂ ਨਾ ਨਾ ਹੈ ਆਹ ਚੀਜ਼ਾਂ ਲੱਭਦੀਆਂ ਨਹੀਂ ਤੇ ਬਗਾਨੇ ਬੰਦਾ ਲਾਗੇ ਖਲੋਏ ਤੇ ਕੱਟੀਆਂ ਤੇ।
ਮੈਂ ਨਾ ਕੱਟੀਆਂ ਜੂਆਂ ਛੱਡ ਜਾਂਦੀਆਂ ਵਾ।
ਹਾਂ ਤੇ
ਤੇ ਬਾਕੀ ਮੇਰਾ ਭੈਣ ਭਰਾ ਜਿਹਨੇ ਵੀ ਫੋਨ ਲਾਉਣਾ, ਵੇਖੋ ਵੀਰ ਜੀ ਆਪਣੀ ਸੋਚ ਕੇ ਸਮਝ ਕੇ ਦੋ ਵਾਰਾਂ ਫੋਨ ਘਰੇ ਵੀਡੀਓ ਵਿਖਾਓ, ਐ ਤਸੱਲੀ ਕਰਕੇ ਝੋਟੀ ਖੜੇ, ਜਾਂ ਝੋਟੀ ਖੜੇ ਵੀਰ ਉਹਨੇ ਸਮਝ ਲਿਆ ਵੀ ਕਮੇਟੀ ਪੈਣੀ ਵੀਰ ਜੀ ਦੀ ਕੋਈ।
ਤੇ ਆਹ ਵੇਖ ਲਓ ਵੀ ਦੂਰੋਂ ਵਿਖਾਉਣ ਦੇ ਆਈਡੀਆ ਲਾ ਲਿਓ।
ਨਹੀਂ ਨਹੀਂ, ਕੱਟੀ ਵੀਰ ਹੈ ਚੰਗੀ ਆ ਜਰੀ ਦੇ।
ਹਾਂ ਵੇਲਵਾਲ ਕਾਫੀ ਲੰਮੀ ਆ, ਦੂਰੋਂ ਵਿਖਾਉਣ ਦੇ ਆ ਹਟਵੀਂ ਕਰਕੇ।
ਬਾਕੀ ਵੀਰ ਜੀ ਵੇਖੋ ਕੱਟੀ ਕਿਤੇ ਬਗਾਨੇ ਕਰਵਾਈ ਹੈ ਕਿ ਸੱਚੇ ਲਾਈ ਕਰੇ, ਕਿਤੇ ਕੱਟੀ ਨੂੰ ਹਿੱਲਣ ਦਾ ਮਤਲਬ ਨਹੀਂ ਹੈਗਾ ਕੱਟੀ ਕੋਈ।
ਨਹੀਂ ਸਹੀ ਆ। ਤੇ ਕੀ ਕਰਨਾ ਆਪਾਂ ਮੁੱਲ?
ਮੁੱਲ ਵੀਰ ਜੀ ਪਤਾ ਕਰ ਲਈਏ ਪੰਤਾਲੀ ਕਰ ਲਈਏ, ਪੰਜਾਹ ਕਰ ਲਈਏ, ਇਹ ਬਤਾਲੀ ਹਜ਼ਾਰ ਝੋਟੀ ਦੇਵਾਂਗੇ ਜੀ।
ਹਾਂ ਅੱਛਾ ਬਤਾਲੀ ਹਜ਼ਾਰ ਦੀ ਦੇਣੀ ਆ।
ਬਿਆਲੀ ਹਜ਼ਾਰ ਦੀ ਕੱਟੀ ਵੀਰ ਜੀ, ਜਿਹਨੇ ਤਿਆਰ ਕਰਕੇ ਵੇਚਣੀ ਨਾ ਉਹਨੇ ਦੋ ਲੱਖ ਹੀ ਮੰਗਣਾ ਬਾਜ,
ਨਹੀਂ ਨਹੀਂ ਉਹ ਤਾਂ ਹੈ ਹੀ ਆ, ਉਹ ਤਾਂ ਜਾਣੀ ਦੋ ਲੱਖ ਦੀ ਕੇ,
ਉਹਦੇ ਵਿੱਚ ਮੁੱਲ ਪਾਊਗੀ
ਕਿਉਂਕਿ ਇਹ ਇਹ ਦੋ ਹਜ਼ਾਰ ਪੱਚੀ ਚੱਲਦਾ ਵਾ। ਜੇ ਇਦਾਂ ਦੀਆਂ ਕੱਟੀਆਂ ਕੋਈ ਸਾਂਭ ਲੇ ਨਾ ਤੇ ਸਮਝ ਲਓ ਡਬਲ ਆ, ਇਹ ਐਫ ਡੀਆਂ ਹੀ ਆ, ਐਫ ਡੀਆਂ ਹੀ ਆ।
ਡਬਲ ਡਬਲ ਵੀਰ ਜੀ। ਐਫ ਡੀ ਏ, ਐਫ ਡੀ ਆ, ਐਫ ਡੀ ਭੈਣ ਭਰਾ ਬਾਕੀ ਕੋਈ ਆਪਣੀ ਤਸੱਲੀ ਕਰਕੇ ਖੜੇ ਵੀਰ ਜੀ। ਬਾਕੀ ਹੋਰ ਵੀ ਮਾਲ ਆਪਣੇ ਕੋਲ ਹੈਗਾ ਭੈਣ ਭਰਾ ਕੋ
ਤੇ ਬਾਕੀ ਇਹਦੀ ਤਸੱਲੀ ਇਹੋ ਹੀ ਆ ਵੀ ਆਪਾਂ ਇਹ ਵੇਖ ਲਿਆ ਵਾ ਸਾਫ ਸੁਥਰੀ ਆ, ਵੀ ਸ਼ਾਂਕ ਸ਼ੌਂਕ ਕੋਈ ਲੱਗੀ ਨਹੀਂ ਆ, ਤੇ ਸਾਫ ਆ, ਇੱਕ ਠੰਡੀ ਆ।
ਸਾਫ ਸੁਥਰੀ ਵੀਰ ਜੀ, ਫੋੜ ਛਾਂਗ ਨਹੀਂ ਕੋਈ ਹੈਗੀ, ਕੋਈ ਫੋੜ ਛਾਂਗ ਨਹੀਂ ਵੀਰ ਜੀ, ਲਾਗੇ ਬਣਾਉਣੀ ਕੀ ਠੰਡੇ ਸ਼ਾਂਤ ਸੁਭਾਅ ਦੀ ਵੀਰ ਜੀ ਕੱਟੀ ਹੈ।
ਹਾਂ ਸ਼ਾਂਤ ਸੁਭਾਅ ਦੀ। ਤਾਂ ਵੀਰ ਨੂੰ ਲਾ ਲਿਓ ਫੋਨ, ਤੇ ਕੱਟੀਆਂ ਵੇਚਣ ਵਾਲੇ ਵੀਰ ਨੂੰ ਫੋਨ ਕਰ ਲਿਓ।
ਵੀਰ ਜੀ ਮੈਨੂੰ ਕੱਟੀਆਂ ਵੇਚਣ ਵਾਲੇ, ਵੱਛੀਆਂ ਵੇਚਣ ਵਾਲਾ ਕੋਈ ਫੋਨ ਲਾਇਆ ਕਰੋ ਮੇਰਾ ਭਰਾ, ਸੱਜੇ ਡੰਗਰ ਭਾਵੇਂ ਮੈਨੂੰ ਨਾ ਹੀ ਦਿਆ ਕਰੋ, ਕੱਟੀਆਂ ਵੇਚਣ ਵਾਲਾ ਜਿਹੜਾ ਮਰਜ਼ੀ ਹੋਵੇ।
ਠੀਕ। ਤੇ ਮੋਬਾਈਲ ਨੰਬਰ ਫੇਰ ਬੋਲ ਦੇ,
ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੌ ਅਠਾਨਵੇਂ ਵੀਰ ਜੀ ਆਪਣਾ।
ਤੇ ਵੀਰ ਨੂੰ ਲਾ ਲਿਓ ਫੋਨ ਤੇ ਵੀਡੀਓ ਚੜ ਜਾਣੀ ਆ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।